ਹਾਂਜੀ ਬਾਬਿਓ, ਰਾਤ ਦੇ ਬਾਰਾਂ ਤੋਂ ਉੱਪਰ ਹੋ ਗਿਆ ਟਾਈਮ।
ਵਧੀਆ ਬੰਦੇ ਨੂੰ ਕਹਿਣਾ ਨਾ।
ਤੇ ਇਹ ਹੁਣ ਦੁਬਾਰੇ ਲੱਗ ਰਿਹਾ ਅਸੀਂ ਘਰੇ ਜਾ ਰਹੇ, ਕਿਉਂਕਿ ਸਾਨੂੰ ਨਾ ਨੀਂਦ ਆਈ ਜਾਂਦੀ ਹੈਗੀ। ਵੈਸੇ ਤਾਂ ਮੈਂ ਪਹਿਲਾਂ ਜਾਗ ਲੈਂਦਾ ਹੁੰਦਾ ਸੀਗਾ ਜਾਗਰਣ ਤੇ, ਪਰ ਅੱਜ ਮੈਨੂੰ ਨੀਂਦ ਆਈ ਜਾਂਦੀ ਹੈ ਇਸ ਕਰਕੇ।
ਬਗਾਨੀ ਥਾਂ ਤੇ ਆ।
ਹਾਂ, ਜੇ ਸਾਡੀ ਗਲੀ 'ਚ ਹੁੰਦਾ ਚੱਲ ਫੇਰ ਵੀ ਮਾੜਾ ਜਿਹਾ ਉਹ ਹੁੰਦਾ, ਪਰ ਇੱਥੇ ਆ ਕੇ ਮੈਨੂੰ ਨੀਂਦ ਆਈ ਜਾਂਦੀ ਆ, ਤੇ ਇਸ ਕਰਕੇ ਹੁਣ ਅਸੀਂ ਜਾ ਰਹੇ ਹਾਂਗੇ ਘਰੇ।
ਵਧੀਆ ਬੰਦੇ ਨੂੰ ਕਹਿਣਾ ਹੁੰਦਾ ਮੈਂ।
ਤੇ ਇਹ ਮੈਨੂੰ ਹੁਣ ਕਹਿ ਰਿਹਾ ਵੀ ਸੜਕ ਖਾਲੀ ਹੋਊਗੀ ਰਾਤ ਨੂੰ, ਕੋਈ ਨਹੀਂ ਹੋਣਾ, ਇਸ ਕਰਕੇ ਕਹਿੰਦਾ ਮੈਂ ਗੱਡੀ ਮੈਂ ਚਲਾਉਂਗਾ, ਪਰ ਮੈਂ ਇਹਨੂੰ ਦਿੰਦਾ ਨਹੀਂ ਹੈਗਾ ਕਿਉਂਕਿ ਮੈਨੂੰ ਇਹਤੇ ਭਰੋਸਾ ਹੀ ਹੈ ਨਹੀਂ। ਉਹ
ਉਹ ਵੀਰੇ ਕਰ ਲਾ, ਮੈਨੂੰ ਸਿਖਾ ਦੇ ਯਾਰ ਭਾਈ ਬਣੇ ਤੂੰ ਗੱਡੀ ਤਾਂ ਹੀ ਸਿੱਖੂਗਾ। ਆਹ ਖਾਲੀ ਰੋਡ ਤਾਂ ਮੰਗਿਆ, ਨਹੀਂ ਤਾਂ ਮੰਗਦਾ ਨਹੀਂ ਮੈਂ। ਵਧੀਆ ਬੰਦੇ ਨੂੰ ਕਹਿਣਾ ਹੁੰਦਾ ਮੈਂ।
ਨਾ ਬਈ, ਰਾਤ ਨੂੰ ਮੈਨੂੰ ਆਪ ਨੂੰ ਨੀਂਦ ਆ ਰਹੀ ਹੈ, ਮੈਨੂੰ ਤੇਰੇ ਤੇ ਜਮਾਂ ਯਕੀਨ ਨਹੀਂ।
ਕੋਈ ਨਹੀਂ ਹੈ, ਸੜਕ ਖਾਲੀ ਹੋਆ।
ਉਹ ਇੱਕ ਤਾਂ ਰਾਤ, ਉਹ ਵੀ ਅੱਧੀ ਰਾਤ ਤੋਂ, ਉੱਤੋਂ ਅੱਖਾਂ 'ਚ ਨੀਂਦ।
ਹਾਂ ਫਿਰ ਕੀ ਆ? ਮੇਰੇ ਨਹੀਂ ਹੈਗੀ।
ਤੈਨੂੰ ਵੀ ਹੈ, ਪਰ ਤੇਰੇ ਗੱ ਤੈਨੂੰ ਵੀਰੇ ਗੱਡੀ ਦੇ ਚਾਅ 'ਚ ਨਹੀਂ ਹੈਗੀ, ਤੈਨੂੰ ਗੱਡੀ ਦੇ ਚਾਅ 'ਚ ਨਹੀਂ ਹੈਗੀ।
ਨਹੀਂ ਹੈਗੀ, ਨਹੀਂ ਹੈਗੀ, ਨਹੀਂ ਹੈਗੀ। ਨਾ ਵੀਰੇ ਦੇ ਦੇ ਯਾਰ।
ਨਾ, ਹੁਣ ਤਾਂ ਘਰੇ ਜਾ ਕੇ ਆਪਾਂ ਸੋਵਾਂਗੇ।
ਨਾ ਕੋ- ਕੋਈ ਨਹੀਂ, ਫਿਰ ਕੀ ਹੈਗਾ, ਸਮਾਊਂਗਾ ਹੀ ਤੈਨੂੰ ਮੈਂ, ਕਿਹੜਾ ਤੈਨੂੰ ਲੋੜ ਨਹੀਂ ਦੇਣੀ ਆ।
ਨਹੀਂ ਨਹੀਂ, ਘਰੇ ਜਾ ਰਹੇ ਹੈਗੇ ਤੇ ਘਰੇ ਜਾ ਕੇ ਦੇਖਦੇ ਆਂਗੇ Ally ਦਾ ਕੀ ਹਾਲ ਹੈ।
ਗੱਡੀ ਮੈਂ ਚਲਾ ਰਿਹਾ, ਗੱਡੀ ਮੈਂ ਚਲਾ ਰਿਹਾ, ਗੱਡੀ ਮੈਂ ਚਲਾ ਰਿਹਾ।
ਐ ਤੁਹਾਨੂੰ ਹੌਲੀ ਹੌਲੀ ਗੇਟ ਖੋਲਾਂਗੇ ਅਸੀਂ, ਤੁਹਾਨੂੰ ਦਿਖਾਵਾਂਗੇ ਵੀ Ally ਕੀ ਕਹਿੰਦੀ ਹੈ, ਕਿਵੇਂ ਰਿਐਕਟ ਕਰਦੀ ਹੈ Ally.
ਹਾਂ ਗੱਡੀ ਗੱਡੀ ਮੈਂ ਚਲਾ ਰਿਹਾ ਫਿਰ।
ਨਹੀਂ ਮਿਲਦੀ ਤੈਨੂੰ ਗੱਡੀ, ਕੀ ਘਰ ਦੀ ਚਾਬੀ ਨਾਲ ਖੋਲ ਲੇਗਾ ਯਾਰ ਤੂੰ?
ਆ ਵੀਰੇ ਦੇ ਮੈਨੂੰ ਤਾਂ ਚਾਬੀ ਦੇ, ਮੈਂ ਮੈਂ ਜਾਣ ਨਹੀਂ ਦਿੰਦਾ ਉਹ ਤੱਕ ਦੇ ਦਿੰਦਾ ਨਹੀਂ।
ਉਹ ਨਹੀਂ ਮਿਲਦੀ, ਚੱਲ ਚੱਲ ਕਨੈਕਟਰ ਸੀਟ ਤੇ ਬੈਠੋ।
ਭਾਈ ਨਹੀਂ ਮੇਰਾ, ਭਾਈ ਨਹੀਂ ਮੇਰਾ, ਭਾਈ ਨਹੀਂ ਮੇਰਾ, ਭਾਈ ਨਹੀਂ ਮੇਰਾ।
ਜਮੀ ਨਹੀਂ, ਜਮੀ ਨਹੀਂ, ਜਮੀ ਨਹੀਂ।
ਨਾ ਫਿਰ ਮੈਂ ਜਾਣ ਨਹੀਂ ਦਿੰਦਾ।
ਨਾ ਜਾਣ ਦੇ, ਮੈਂ ਤਾਂ ਉੱਥੇ ਜਾ ਕੇ ਬਹਿ ਜਾਊਂਗਾ।
ਮੈਂ ਵੀ ਚੱਲੂੰਗਾ ਫਿਰ ਨਾਲ ਤੇਰੇ।
ਅੱਜ ਤੈਨੂੰ ਦਿੱਤੀ ਨਹੀਂ ਗੱਡੀ?
ਨਹੀਂ ਦਿੱਤੀ।
ਕਦੋਂ? ਅੱਛਾ, ਤੈਨੂੰ ਦਿੱਤੀ ਨਹੀਂ, ਦੇਖ ਲੈ, ਦੇਖ ਲੈ ਫਿਰ ਅੱਗੇ ਤੋਂ ਜਮੀ ਨਹੀਂ ਦੇਣੀ।
ਦਸ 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 ਕੋ ਦਿੱਤੀ ਆ। ਉੱਥੇ ਤੱਕ ਗੇੜਾ ਸੀਗਾ ਸਿਰਫ, ਉਹ ਵੀ ਅੱਗੇ ਕਰਨੀ ਸੀ।
ਉਹ ਐਂ ਹੀ ਕਰ ਕਰਕੇ ਸਿੱਖਦਾ ਹੁੰਦਾ ਬੰਦਾ।
ਹਾਂ ਫਿਰ ਸਿੱਖੂੰਗਾ ਹੀ ਖਾਲੀ ਰੋਡ ਤੇ, ਖਾਲੀ ਰੋਡ ਤੇ ਸਿੱਖੂੰਗਾ ਹੀ।
ਮੈਂ ਪਹਿਲਾਂ ਸਟਾਰਟ ਹੀ ਕਰਦਾ ਹੁੰਦਾ ਸੀ ਇਕੱਲੀ।
ਤੂੰ ਆਪਣੀ ਆਪਣੀ ਰੋਡ ਤੇ ਦੇ ਦੇ ਵੀਰੇ, ਚਾਹੇ ਇੱਥੋਂ ਕੱਢ ਕੇ।
ਲੈ ਖਾਲੀ ਰੋਡ ਤੇ ਇਕੱਲੀ ਰਾਤ ਨਹੀਂ ਸਿੱਖਣੀ ਹੈ ਯਾਰ ਤੈਨੇ।
ਟਾਈਮ ਹੀ ਰਾਤ ਨੂੰ ਮਿਲਦਾ ਆਪਾਂ ਨੂੰ। ਐਂ ਦੱਸ,
ਅੱਗੇ ਤੈਨੇ ਕਿੰਨੀ ਕੁ ਰਾਤ ਸਿੱਖ ਲਈ?
ਅੱਜ ਹੈਗਾ ਮੌਕਾ ਤਾਂ ਸਿੱਖ ਰਿਹਾ ਤੇਰੇ ਤੋਂ।
ਨਾ, ਜਮਾ ਮੌਕਾ ਨਹੀਂ ਹੈਗਾ ਵੀਰੇ।
ਇਹ ਤਾਂ ਫਿਰ ਤੇਰੀਆਂ ਗੱਲਾਂ ਹੋਣਗੀਆਂ।
ਹਾਂ, ਮੈਂ ਤਾਂ ਭੇਦਭਾਵ ਕਰੂੰਗਾ, ਮੈਂ ਮੈਂ ਨਹੀਂ ਦਿੰਦਾ।
ਕਰ ਲਾ ਵੀਰੇ, ਕਰ ਲਾ, ਤੇਰੀ ਗੱਡੀ ਆ, ਕਰ ਸਕਦਾ।
ਰਾਤ ਨੂੰ ਬਈ ਘੱਟ ਹੀ ਯਕੀਨ ਕਰਨਾ ਚਾਹੀਦਾ ਕਿਸੇ ਤੇ।
ਤਾਂ ਹੀ ਤਾਂ ਖਾਲੀ ਰੋਡ ਤੇ ਮੰਗਦਾ।
ਓਏ ਖਾਲੀ ਰੋਡ ਦੀ ਗੱਲ ਨਹੀਂ ਹੁੰਦੀ ਹੈਗੀ ਇਹ, ਰੋਡ ਤਾਂ ਭਰੀ ਹੋਵੇ ਚਾਹੇ, ਪਰ ਗੱਲ ਰਾਤ ਦੀ ਹੈ।
ਹਾਂ ਫੇਰ ਕਿਹੜੀ ਗੱਲ ਆ? ਰਾਤ ਦਾ ਕੀ?
ਉਹ ਤਾਂ ਪਹਿਲਾਂ ਭੇਜਦੇ ਹੀ ਨਹੀਂ ਸੀਗੇ ਵੀ ਹਾਂ ਵਗ ਜਾਓ, ਐ ਥੋੜੀ ਹੁੰਦਾ।
ਕਰ ਲਾ ਵੀਰੇ, ਤੂੰ ਨਾ ਕਰੇ ਕਰ ਲਾ।
ਰਾਤ ਨੂੰ ਦੇਖੋ ਆਪੇ ਕਿਵੇਂ ਇਹ ਢੱਠੇ ਢੱਠੇ ਸਾਰੇ ਸੜਕਾਂ ਤੇ ਆ ਜਾਂਦੇ ਨੇ ਘੁੰਮਣ। ਦਿਨ ਚ ਤਾਂ ਫਿਰ ਨਹੀਂ ਦਿੰਦੇ ਇਹਨਾਂ ਨੂੰ, ਫਿਰ ਰਾਤ ਨੂੰ ਆਪਦਾ ਪੈਂਡਾ ਪੂਰਾ ਕਰਦੇ ਨੇ ਇਹ। ਬਲਿੰਕਿਟ ਵਾਲੇ ਯਾਰ ਹਜੇ ਤੱਕ ਖੁੱਲੇ ਨੇਗੇ, ਪੁੱਛੀ ਇਹਨਾਂ ਨੂੰ। ਦਫ਼ਤਰ ਤਾਂ ਬੰਦ ਹੋ ਗਿਆ ਯਾਰ, ਇਹ ਬੰਦੇ ਹੀ ਫਿਰਦੇ ਨੇ ਇਕੱਲੇ ਇਕੱਲਾ ਹੀ ਹੈ ਇੱਕੋ ਹੀ।
ਐਂ ਕਰ ਰਹੇ ਹੋ।
ਆ ਜਾਓ ਬਾਈ। ਅੱਛਾ ਖੁੱਲਾ ਹੈ ਬਲਿੰਕਿਟ ਦਾ ਦਫ਼ਤਰ ਤਾਂ ਆ ਸੀਗਾ ਮਾਗੇ ਦੇ ਪਿੱਛੇ ਵਾਲਾ, ਇਹ ਖੁੱਲਾ ਹੈ ਬਾਬੇ। ਬਾਰਾਂ ਵਜੇ ਤੋਂ ਬਾਅਦ ਵੀ ਇਹ ਖੁੱਲਾ ਰਹਿੰਦਾ, ਆਰਡਰ ਲੈਂਦੇ ਨੇ ਪਤਾ ਨਹੀਂ ਲੈਂਦੇ ਹਨਾ। ਹੁਣ ਇਹ
ਕਰ ਦਿੰਨੇ ਘਰੇ ਆ ਕੇ।
ਉਹ ਦੇਖੋ ਸਤਾਰਾਂ ਸੈਕਟਰ ਦੇ ਬਾਹਰ ਗੁਬਾਰੇ ਵੇਚਣ ਵਾਲਾ ਹਜੇ ਤੱਕ ਖੜਾ ਹੈਗਾ, ਕੁਰਸੀ ਲਾ ਕੇ ਸੁੱਤਾ ਪਿਆ ਮੈਨੂੰ ਲੱਗਦਾ ਉੱਥੇ। ਨਾ ਕੋਈ ਨਹੀਂ ਹੈਗਾ, ਖਾਲੀ ਆ।
ਕਰ ਰਹੇ ਨੇ।
ਆਪਾਂ ਕੀ ਕਰਨੇ ਗੁਬਾਰੇ ਰਾਤ ਨੂੰ? ਕਾਫੀ ਟਾਈਮ ਬਾਅਦ ਮੈਂ ਤਾਂ ਇੰਨੀ ਰਾਤ ਨੂੰ ਕਾਫੀ ਟਾਈਮ ਬਾਅਦ ਨੂੰ ਬਾਹਰ ਨਿਕਲਿਆਗਾ।
ਹਲੇ ਵਾਪਸ ਵੀ ਆਉਣਾ ਲੈਣ ਆਪਾਂ ਨੇ।
ਵਾਪਸ ਤਾਂ ਜਦੋਂ ਫੋਨ ਕਰਨਗੇ ਉਦੋਂ ਹੀ ਆਵਾਂਗੇ, ਤਾਂ ਘਰੇ ਜਾ ਕੇ ਜਦੋਂ ਸੋ ਗਏ ਵੀ ਆਪ ਤਾਂ ਉੱਠਦੇ ਨਹੀਂ ਆਪਾਂ, ਫੋਨ ਕਰਕੇ ਉਠਾਉਣਗੇ, ਆ ਜਾਓ ਆ ਜਾਓ ਟਾਇਰ ਤੇ ਦੰਦੀ ਵੱਢ ਲਓ, ਭੌਂਕਣ ਲੱਗ ਜਾਂਦੇ ਨੇ।
ਤਾਂ ਚਾਰ ਕੁ ਵਜੇ ਹੋਊਗਾ।
ਰਾਤ ਨੂੰ ਆਪੇ ਖਾਸੀਆਂ ਚੀਜ਼ਾਂ ਅਜੇ ਤੱਕ ਖੁੱਲੀਆਂ ਨੇ। ਲੈ ਬਾਰਾਂ ਵਜੇ ਤੋਂ ਬਾਅਦ ਤੱਕ ਲੈ ਕੁਲਫੀ ਵਾਲਾ ਖੜਾ ਹੈਗਾ,
ਫਰੂਟ ਕਰੀਮ ਵਾਲਾ, ਬਰਗਰ ਵਾਲਾ।
H D F C bank ਦੇ ਸਾਹਮਣੇ ਫਰੂਟ ਕਰੀਮ ਵਾਲਾ। ਲੈ ਮੋਮੋਜ਼ ਖਾ ਲਓ। ਲੈ ਖਾਣੇ ਹੋਏ ਆਪਾਂ ਖਾਈ ਨਹੀਂ ਹੈਗੀ ਰੋਟੀ ਚੱਜ ਨਾਲ ਖਾਣੇ।
ਖਾਣਾ
ਅੱਜ ਰਾਤ ਵਾਲੇ ਮੋਮੋਜ਼ ਨਾ ਖਾਈਏ ਯਾਰ ਆਪਾਂ।
ਖਾਣੇ।
ਹਾਂਜੀ ਬਾਬਾ, ਸਾਡਾ ਹੁਣ ਪਲਾਨ ਬਣ ਗਿਆ ਰਾਤ ਵਾਲੇ ਮੋਮੋਜ਼ ਖਾਣ ਦਾ। ਹੁਣ ਦੇਖੋ ਇਹ ਬਾਰਾਂ ਵਜੇ ਤੋਂ ਬਾਅਦ ਵੀ ਬੰਦਾ ਖੜਾ ਹੈਗਾ, ਦੇਖਦੇ ਹਾਂ ਹੁਣ ਕਿਵੇਂ ਬਣਾਉਂਦਾ ਹੈਗਾ ਉਹ, ਵਧੀਆ ਬਣਾਉਂਦਾ ਕਿ ਠੀਕ ਠਾਕ ਹੀ। ਬਸ ਰੋਟੀ ਖਾ ਕੇ ਤਾਂ ਆਇਆ ਬਸ ਸਾਡਾ ਜੀ।
ਸਾਡੀ ਜੀਭ ਆ ਜਿਹੜੀ ਉਹ ਟਿਕਦੀ ਨਹੀਂ।
ਯੈਸ ਦੇਖਦੇ ਹਾਂ, ਚੱਲ ਗੱਡੀ 'ਚ ਹੀ ਮੰਗਾ ਲਾਂਗੇ, ਬੂਟ ਤਾਂ ਮੈਨੇ ਲਾ ਰੱਖੇ ਨੇ ਯਾਰ।
ਡਰਾਈਵ ਥਰੂ ਕਰਾਂਗੇ।
ਡਰਾਈਵ ਥਰੂ ਕਰ ਰਹੇ ਹੈਗੇ। H D F C bank ਦੇ ਸਾਹਮਣੇ ਬਾਬੇ ਦੇਖੋ ਆ ਦੁਕਾਨਾਂ ਵਾਲੇ ਰੇਹੜੀ ਤੇ ਖੁੱਲੇ ਨੇ। ਓ ਹਾਂਜੀ ਬਾਬੇ, H D F C bank ਦੇ ਸਾਹਮਣੇ ਅਸੀਂ ਪਹਿਲਾਂ ਕਦੇ ਇੱਥੇ ਮੈਂ ਮੋਮੋਜ਼ ਨਹੀਂ ਖਾਏ, ਤੇ ਹੁਣ ਰਾਤ ਨੂੰ ਆਪਾਂ ਆਏ ਤਾਂ ਮੈਨੂੰ ਪਤਾ ਲੱਗਿਆ ਵੀ ਇਹ ਜਿਹੜਾ ਖੜਦੇ ਨੇਗੇ ਇਹ ਮੈਨੂੰ ਬਹੁਤ ਟਾਈਮ ਤੋਂ ਪਹਿਲਾਂ ਤੋਂ ਜਾਣਦੇ ਨੇ, ਕਿਉਂਕਿ ਇਹ ਸਾਡੀ ਦੁਕਾਨ ਤੇ ਪਹਿਲਾਂ ਕੰਮ ਵੀ ਕਰਦੇ ਸੀਗੇ ਤੇ ਸਾਡੀ ਰਿਸ਼ਤੇਦਾਰੀ ਵੀ ਪੈਂਦੀ ਹੈ ਇਹਨਾਂ ਨਾਲ। ਕੰਮ ਕਰਨ 'ਚ ਕੋਈ ਉਹ ਨਹੀਂ ਹੁੰਦਾ ਹੈਗਾ, ਕੰਮ ਸਾਰੇ ਇੱਕ ਬਰਾਬਰ ਹੁੰਦੇ ਨੇ। ਪਰ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਵੀ ਇਹ ਇਹ ਕੰਮ ਕਰਨ ਲੱਗੇ ਪਹਿਲਾਂ, ਕਿਉਂਕਿ ਇਹ ਬਿਲਡਿੰਗ ਦਾ ਕੰਮ ਕਰਦੇ ਸੀਗੇ ਇਸ ਕਰਕੇ। ਤੇ ਹੁਣ ਦੇਖਦੇ ਹਾਂ ਆਪਾਂ ਵੀ ਇਹਨਾਂ ਦੇ ਮੋਮੋਜ਼ ਕਿਵੇਂ ਨੇਗੇ। ਬਾਕੀ ਰਿਸ਼ਤੇਦਾਰ ਬੰਦਾ ਸਾਡਾ।
ਸਾਨੂੰ ਪਤਾ ਨਹੀਂ ਸੀ ਬਸ ਪਹਿਲਾਂ, ਨਹੀਂ ਪਹਿਲਾਂ ਆ ਜਾਂਦੇ ਅਸੀਂ। ਬਾਕੀ ਦੇਖਦੇ ਹਾਂ ਹੁਣ ਮੋਮੋਜ਼ ਕਿਵੇਂ ਨੇਗੇ। ਫਰਾਈ ਮੋਮੋਜ਼ ਕਰਾਏ ਨੇਗੇ ਪਨੀਰ ਵਾਲੇ। ਹਾਂਜੀ ਬਾਬੇ, ਉਹ ਅੰਕਲ ਮੇਰੇ ਤੋਂ ਪੈਸੇ ਨਹੀਂ ਸੀ ਲੈ ਰਹੇ ਇਹ, ਤੇ ਇਸ ਕਰਕੇ ਮੈਂ ਹੁਣ ਉੱਤਰ ਕੇ ਪੈਸੇ ਦੇ ਕੇ ਆਇਆ। ਪਹਿਲੀ ਵਾਰ ਜਾਂਦੇ ਆਂਗੇ, ਫਿਰ ਵੀ ਆਪਣਾ ਜਾਣਕਾਰ ਹੈਗਾ, ਪੈਸੇ ਤਾਂ ਆਪਾਂ ਨੇ ਸਾਰਿਆਂ ਨੂੰ ਹੀ ਦੇਣੇ ਹੁੰਦੇ ਨੇਗੇ। ਤੇ ਹੁਣ ਮੈਂ ਉਹਨਾਂ ਨੂੰ ਪੈਸੇ ਦੇ ਕੇ ਆਇਆ ਉੱਤਰ ਕੇ। ਪਹਿਲਾਂ ਮੈਂ ਬੂਟ ਲਾ ਰੱਖੇ ਸੀਗੇ, ਇਸ ਕਰਕੇ ਮੈਂ ਨੀਚੇ ਨਹੀਂ ਸੀ ਉਤਰਿਆ, ਨਹੀਂ ਤਾਂ ਮੈਂ ਜਾ ਆਉਂਦਾ। ਪਰ ਕੋਈ ਵੀ ਬੰਦਾ ਕੰਮ ਕਰਦਾ ਹੈਗਾ, ਪੈਸੇ ਕਮਾਉਣ ਵਾਸਤੇ ਹੀ ਕਰਦਾ ਹੈਗਾ। ਸਾਰਿਆਂ ਨੇ ਆਪਦੇ ਘਰੇ ਲੈ ਕੇ ਹੀ ਜਾਣੇ ਹੁੰਦੇ ਨੇਗੇ ਪੈਸੇ, ਇਸ ਕਰਕੇ ਹੁਣ ਮੈਂ ਪੈਸੇ ਦੇ ਕੇ ਆਇਆ ਗਾ ਜਿੰਨੇ ਬਣਦੇ ਸੀਗੇ।
ਹੱਕ ਤਾਂ ਦੇਣਾ।
ਤੇ ਹੁਣ ਆਪਾਂ ਖਾਂਦੇ ਹੈਗੇ ਤੇ ਉਹ ਤੋਂ ਬਾਅਦ ਜਾਵਾਂ ਘਰੇ ਤੇ ਤੁਹਾਨੂੰ ਦਿਖਾਵਾਂਗੇ ਵੀ Ally ਸੋ ਗਈ ਕਿ ਉੱਠ ਕੇ ਕਿਵੇਂ ਕਰਦੀ ਹੈਗੀ। ਵੈਸੇ ਤਾਂ ਸੋਈ ਨਹੀਂ ਹੋਣੀ ਉਹ, ਮੈਨੂੰ ਨਹੀਂ ਲੱਗਦਾ ਉਹ ਸੋ ਗਈ ਹੋਊਗੀ।
ਛਾਲਾਂ ਮਾਰ ਰਹੀ ਹੋਗੀ ਉਹ ਤਾਂ।
ਹੁਣ ਤਾਂ ਜੇ ਅਸੀਂ ਕਿਸੇ ਐਵੇਂ ਘਰੇ ਛੱਡ ਕੇ ਵਗ ਜਾਈਏ, ਉਹ ਉਹਨਾਂ ਦੇ ਵੀ ਨਹੀਂ ਸੌਂਦੀ ਹੈਗੀ, ਸਾਨੂੰ ਹੀ ਦੇਖਦੀ ਰਹਿੰਦੀ ਹੈ ਬਸ ਵੀ ਕਦੋਂ ਆਉਣਗੇ, ਬਸ ਫਿਰ ਉਹ ਘਰੇ ਜਾ ਕੇ ਸੌਂਗੀ। ਠੀਕ ਹੈ ਜੀ, ਹੁਣ ਖਾ ਕੇ ਆਪਾਂ ਦੇਖਦੇ ਹਾਂ ਇਹਨਾਂ ਦਾ ਟੇਸਟ ਕਿਹੋ ਜਿਹਾ। ਸਾਫ਼ ਸੁਥਰੀ ਚੀਜ਼ ਤਾਂ ਲੱਗੀ ਹੈ, ਕਿਉਂਕਿ ਮੈਂ ਜਾ ਕੇ ਵੀ ਆਇਆ ਉੱਥੇ ਰੇਹੜੀ ਤੇ, ਗਲਵ ਵਗੈਰਾ ਪਾ ਕੇ ਬਣਾਉਂਦੇ ਨੇਗੇ। ਠੀਕ ਹੈ ਜੀ, ਅੱਗੇ ਅੱਗੇ ਦੱਸਦਾ ਤੁਹਾਨੂੰ। ਹਾਂਜੀ ਬਾਬੇ, ਉਹ ਦੇਖੋ ਇਹਨਾਂ ਦੇ ਘਰੇ ਜਗਰਾਤਾ ਸੀਗਾ ਤੇ ਆਪਣਾ ਘਰ ਉਧਰ ਆ ਗਿਆ। ਦੇਖੋ ਵੈਸੇ ਤਾਂ ਮੈਨੂੰ ਲੱਗਦਾ ਜ਼ਿਆਦਾਤਰ ਗਲੀ ਵਾਲਿਆਂ 'ਚ ਇੱਕ ਇੱਕ ਮੈਂਬਰ ਤਾਂ ਘਰੇ ਵਾਪਸ ਆ ਹੀ ਗਿਆ। ਤੇ ਹੁਣ ਅਸੀਂ ਸਾਇਲੈਂਟਲੀ ਗੇਟ ਖੋਲਦੇ ਹਾਂ ਤੇ ਦੇਖਦੇ ਹਾਂ Ally da reaction.
ਇੱਧਰ
ਅੰਦਰ ਤਾਂ ਲਾਉਣੀ ਓ ਪਊਗੀ ਵੀਰੇ।
ਨਹੀਂ, ਸਵੇਰੇ ਫਿਰ ਉਹਨੂੰ ਲੈਣੀ ਆ
ਕਿਹਨੂੰ
ਆਪਣੇ ਘਰਦਿਆਂ ਨੂੰ,
ਫਿਰ ਬਾਹਰੇ ਥੋੜੀ ਖੜਾ ਦੂੰਗਾ।
ਉਹਨਾਂ ਨੇ ਵੀ ਖੜਾਈ ਆ।
ਉਹਨਾਂ ਤਾਂ ਜਾਂਦੀ ਨਹੀਂ ਅੰਦਰ, ਤਾਂ ਖੜਾਈ ਆ। ਆਪਣੀ ਤਾਂ ਲੱਗਦੀ ਹੈ ਵੀਰੇ ਸਿੱਧੀ ਅੰਦਰ।
ਗੇਟ ਖੋਲ ਕੇ
ਅੱਛਾ ਗੇਟ ਵੀ ਮੈਂ ਖੋਲਾਂ, ਚੁੱਪ ਕਰਕੇ ਗੇਟ ਖੋਲਿਆ।
ਖੋਲ ਲੇਗਾ, ਚੁੱਪ ਕਰਕੇ ਖੋਲ ਲੇਗਾ, ਮੈਂ ਬੈਠਾਂਗਾ ਉਰੇ। ਅੜੀ ਆ ਲੈ ਫਿਰ ਹੁਣ ਭਾਵੇਂ ਉਰੇ ਸੋਣਾ ਪਵੇ ਮੈਨੂੰ।
ਸੋ ਜਾ।
ਐ ਐ ਲਾ ਦੇਗਾ, ਟਪਾ ਦੇਗਾ ਉੱਪਰ ਦੀ।
ਉਹ ਬਈ ਸਿੱਧੀ ਕਰ ਰਿਹਾ, ਜਿਆਦੇ ਤੂੰ ਡਰਾਈਵਰ ਬਣ ਰਿਹਾ ਹੈ। ਰੋਜ਼ ਲਾਉਣਾ ਮੈਂ ਇੱਥੇ ਹੀ ਅੰਦਰ। ਬੜੇ ਆਰਾਮ ਆਰਾਮ ਨਾਲ ਖੋਲਾਂਗੇ ਇਹਨੂੰ, ਹਲਕੀ ਜਿਹੀ ਵੀ ਉਹ ਸੁਣ ਜਾਂਦੀ ਹੈ।
ਇੱਥੇ ਲਾਤੀ ਗੱਡੀ, ਗੱਡੀ ਦੀਦੀ ਹੋਣੀ ਲਾਈਟਾਂ ਕਰਕੇ। ਆਰਾਮ ਨਾਲ।
ਇਹ ਗੇਟ
ਇੱਕ ਆ ਫਿਰਦਾ, ਚਲ
ਖੜ ਜਾ ਖੜ ਜਾ, ਹਜੇ ਚਾਬੀ ਫੜ ਗੱਡੀ ਦੀ।
ਮੈਂ ਲਾ
ਖੜ ਜਾ ਖੜ ਜਾ, ਗੇਟ ਤਾਂ ਖੋਲ ਲਈਏ, ਆ ਜਾ।
ਆਰਾਮ ਨਾਲ ਖੋਲਾਂਗੇ। ਗੇਟ ਨੇ ਵੀ ਹੁਣੀ ਬੰਦ ਹੋਣਾ ਸੀਗਾ। ਉਹ ਤਾਂ ਮਾੜਾ ਜਿਹਾ ਖੜਕ, ਮੈਨੂੰ ਲੱਗਦਾ ਆ ਗਈ ਬਾਹਰ।
ਹੂੰ।
ਨਹੀਂ ਆਈ।
ਇਹ ਆਪਣੇ ਪਈ ਆ ਮੰਜੇ ਤੇ।
ਸੋ ਗਈ ਸੀ ਇੰਨੀ ਤੂੰ?
ਨਹੀਂ, ਤੈਨੂੰ ਪਤਾ ਨਹੀਂ ਲੱਗਦਾ ਕੋਈ ਹੋਰ ਵੜ ਜੇ, ਤੂੰ ਤਾਂ ਉੱਠੇ ਹੀ ਨਾ।
ਛੱਡ ਕੇ ਬਾਕੀ ਸੀ।
ਦੇਖੋ, ਦੋ ਕੁੱਤੇ ਖੇਡ ਰਹੇ।
ਇਹ ਜਾ ਮੁੱਕੇ ਨਾ ਖਾ ਲਈ। ਹਾਂ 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 ਹਾਂ।
ਲਵੇੜ ਦੇ ਕੁੜਤਾ, ਮੈਂ ਲਵੇੜ ਦੇ ਤਾਂ।
ਉਹ ਨਹੀਂ ਨਹੀਂ ਨਹੀਂ, ਹਟ ਜਾ ਹੁਣ।
ਲਵੇੜ ਦੇ, ਲਵੇੜ ਦੇ।
ਆ ਗਏ। ਉਹ ਆ ਗਏ, ਆ ਗਏ, ਆ ਗਏ।
ਮਿਲਣੇ ਨੂੰ ਮਿਲੇ ਚੰਗੇ ਜੱਫੇ ਪਾ ਕੇ ਮਿਲ। ਬਾਹਰ ਕੁੱਤੇ ਭੌਂਕ ਰਹੇ, ਉਹਨਾਂ ਨੂੰ ਦੇਖ ਰਹੀ ਆ। ਇਹਨੂੰ ਨਹੀਂ ਦੇਖ ਰਹੀ, ਪਰ ਇਹ ਭੌਂਕ ਰਿਹਾ।
ਆ ਗਏ। ਹਾਂ। ਏ ਉਹ ਚੱਟੇ ਨਾ ਕਰ, ਚੱਲ।
ਚਲੋ, ਮਿਲਦੇ ਆ ਅੱਗੇ
ਅਗਲੇ ਵਲੌਗ 'ਚ। ਜੇ ਵਲੌਗ ਵਧੀਆ ਲੱਗਾ ਤਾਂ ਕਰ ਲਓ ਫੋਲੋ।
ਨਾ Subscribe, ਫੋਲੋ ਇੰਸਟਾ ਤੇ।
ਗੁਰੀ ਵਲੌਗ ਦੋ ਸੌ ਪਚਾਨਵੇਂ।
ਕਰੋ ਇੰਸਟਾ ਤੇ ਫੋਲੋ ਤੇ YouTube ਤੇ Subscribe, comment ਵੀ ਕਰੋ ਕਿਵੇਂ ਦਾ ਲੱਗਿਆ।
ਗੱਡੀ।